ਪੈਂਦੀ ਉਧਰ। ਉਹੀ ਗੱਲ ਹੈ ਵੀ ਕੁੜੀ ਘਰੋਂ ਬਾਹਰ ਕੱਲੀ ਨਹੀਂ ਜਾ ਸਕਦੀ। ਉਹ ਕਹਿੰਦਾ ਵੀ ਗੁਰਦੁਆਰੇ ਵੀ ਜਾਣਾ ਤਾਂ ਮੈਂ ਲੈ ਕੇ ਜਾਊਂ, ਉਨੀ ਦੇਰ ਘਰੇ ਬੈਠ ਤੂੰ।
ਹਾਂ, ਕਿਉਂ ਲੈ ਕੇ ਜਾਊਂਗਾ ਭਾਈ ਤੂੰ?
ਉਹ ਇਨਸਿਕਿਉਰ ਹੋ ਰਿਹਾ ਵੀ ਕੋਈ ਕਿਤੇ ਜਿਮ ਨਹੀਂ ਜਾਣ ਦੇ ਰਿਹਾ ਉਹਨੂੰ ਜਾਂ ਕਿਤੇ।
ਨਹੀਂ, ਇਹ ਗਲਤੀ ਮੁੰਡੇ ਦੀ ਨਹੀਂ ਆ, ਇਹ ਗਲਤੀ ਮਾਂ-ਬਾਪ ਦੀ ਆ।
ਮੁੰਡੇ ਦੇ
ਹਾਂ, ਕਿਉਂਕਿ ਜਿਨ੍ਹਾਂ ਨੇ ਇਹ ਸਿਖਾਇਆ ਵੀ ਸਾਨੂੰ ਹਮੇਸ਼ਾ ਇਹ ਸਿਖਾਇਆ ਗਿਆ ਵਾ ਕਿ ਕੁੜੀਆਂ ਵੀਕ ਹੁੰਦੀਆਂ, ਮੁੰਡੇ ਸਟਰੋਂਗ ਹੁੰਦੇ ਆ।
ਬਿਲਕੁਲ ਇਹੀ ਸਿਖਾਇਆ।
ਜਦੋਂ ਕੁੜੀਆਂ ਨੂੰ ਤੁਸੀਂ ਬਾਡੀ ਵਾਈਜ਼ ਹੀ ਵੀਕ ਕਰਤਾ, ਹਰ ਚੀਜ਼ 'ਚ ਵੀਕ ਕਰਤਾ, ਉਹਨਾਂ ਦੀ ਸਟਰੈਂਥ ਵੀ ਸਾਈਕੋਲੋਜੀਕਲੀ ਵੀਕ ਕਰਤੀ, ਤਾਂ ਉਹ ਤਾਂ ਫਿਰ ਮੁੰਡੇ ਹੀ ਪ੍ਰੋਟੈਕਟ ਕਰਨਗੇ ਨਾ ਕੁੜੀਆਂ ਨੂੰ। ਤੁਸੀਂ ਕੁੜੀਆਂ ਨੂੰ
ਔਰ ਇਹ ਨਹੀਂ ਕਿ ਉਹ ਵਾਈਫ ਬਾਰੇ ਐ ਸੋਚ ਰਹੇ ਹੋ, ਭੈਣ ਬਾਰੇ ਵੀ ਇਦਾਂ ਹੀ ਸੋਚ ਰਹੇ ਹੋ।
ਹਰ ਬਾਰੇ ਕਿ ਇਹੀ ਤੈਨੂੰ ਪ੍ਰੋਟੈਕਟ, ਹਾਂ ਇੱਕ ਪ੍ਰੋਟੈਕਸ਼ਨ ਹੁੰਦੀ ਆ, ਮਾਂ ਭੈਣ ਭਰਾ ਦਾ ਇੱਕ ਅਲੱਗ ਹੀ ਬੌਂਡ ਹੁੰਦਾ ਵਾ, ਉਹ ਅਲੱਗ ਸਿਕਿਉਰਿਟੀ ਹੁੰਦੀ ਆ ਜਦੋਂ ਮਾਂ ਭੈਣ ਭਰਾ ਇੱਕ ਦੂਜੇ ਨਾਲ। ਹੁਣ ਮੇਰਾ ਵੀ ਭਰਾ ਆਇਆ ਵਾ, ਜਦੋਂ Interview ਕਰ ਰਿਹਾ ਮੇਰਾ ਬ੍ਰਦਰ ਮੇਰੇ ਨਾਲ ਤੇ ਨਹੀਂ, ਉਹ ਤਾਂ ਜਾਂਦਾ, ਉਹ ਪ੍ਰਾਊਡਲੀ ਜਾਂਦਾ, ਮੇਰੀ ਭੈਣ ਕੁਛ ਕਰ ਰਹੀ ਆ ਲਾਈਫ 'ਚ।
ਇਨਸਿਕਿਉਰ ਹੁੰਦਾ?